ਸਤੰਬਰ 2024 ਦੇ ਵਿੱਚ ਇਹਦਾ ਜਿਹੜਾ ਪਹਿਲਾ ਅੰਕ ਆ, ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਰਿਲੀਜ਼ ਕੀਤਾ ਗਿਆ, ਤਾਂ ਜੋ ਪੰਥ ਅਤੇ ਪੰਜਾਬ ਦੇ ਜਿਹੜੇ ਮੁੱਦੇ ਆ, ਉਹਨਾਂ ਦੀ ਜਿਹੜੀ ਗੱਲਬਾਤ ਆ, ਉਹ ਇਹਦੇ ਰਾਹੀਂ ਅਸੀਂ ਪੇਸ਼ ਕਰ ਸਕੀਏ, ਕਿਉਂਕਿ ਆਪਾਂ ਰਾਸ਼ਟਰੀ ਮੀਡੀਆ ਦੇਖਦੇ ਹੀ ਆ ਕਿ ਕਿਵੇਂ ਪੰਥ ਅਤੇ ਪੰਜਾਬ ਨੂੰ ਵਿਸਾਰਦਾ ਆ ਜਾਂ ਪੰਥ ਅਤੇ ਪੰਜਾਬ ਦੇ ਵਿਰੋਧ ਵਿੱਚ ਜਿਹੜੀਆਂ ਖਬਰਾਂ, ਉਹਦੇ ਵਿੱਚ ਵੀ ਆਪਾਂ ਸਾਰਾ ਕੁਝ ਜਿਹੜਾ ਆ ਉਹ ਦੇਖ ਲਿਆ ਆ ਕਿ ਕਿਵੇਂ ਭਾਰਤੀ ਮੀਡੀਆ ਨੇ ਸਿੱਖ ਵਿਰੋਧੀ ਤੇ ਮੁਸਲਮਾਨ ਵਿਰੋਧੀ ਘੱਟ ਗਿਣਤੀਆਂ ਪ੍ਰਤੀ ਜਿਹੜਾ ਇੱਕ ਬਿਰਤਾਂਤ ਆ।
ਜੀ ਸਰ, ਆਪਣਾ ਨਾਮ ਦੱਸ ਕੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਸੀ।
ਪਹਿਲਾਂ ਤਾਂ ਆਏ ਹੋਏ ਸਾਰੇ ਸੱਜਣਾਂ ਨੂੰ, ਸਾਰੇ ਚੈਨਲਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਨਜੀਤ ਸਿੰਘ ਜਰਮਨੀ ਤੋਂ, ਤੇ ਆਪਣਾ ਜਿਹੜਾ ਮੇਨ ਗੱਲ ਹੈਗੀ ਹੈ ਵੀ ਪੰਜਾਬ ਮੈਗਜ਼ੀਨ ਆ ਜਿਹੜਾ, ਉਹਦਾ ਮੈਂ ਚੀਫ ਐਡੀਟਰ ਆ। ਤੇ ਆਹ ਉਹਦੀ ਪਿਕਚਰ ਆ ਪਹਿਲੇ ਐਡੀਸ਼ਨ ਦੀ ਜਿਹੜੀ ਆ। ਤੇ ਡਾਕਟਰ ਸੁਰਜੀਤ ਸਿੰਘ ਜੀ ਜਰਮਨੀ, ਜਿਹੜੇ ਇਹਨਾਂ ਦੇ ਸਾਡੇ ਸਹਿ ਸੰਪਾਦਕ ਆ ਤੇ ਕੋ-ਫਾਊਂਡਰ ਆ। ਤੇ ਜਰਮਨ ਤੋਂ ਅਸੀਂ ਫਰੈਂਕਫਰਟ ਦੇ ਲਾਗੇ ਅਸੀਂ ਰਹਿੰਦੇ ਆ ਤੇ ਉੱਥੋਂ ਅਸੀਂ ਇਹ ਮੈਗਜ਼ੀਨ ਜਿਹੜਾ ਅਸੀਂ ਚਲਾਉਂਦੇ ਆ ਇਹਨੂੰ, ਤੇ ਇਹਦੀ ਫ੍ਰੀ ਸੇਵਾ ਜਿਹੜੀ ਆ ਪੰਜਾਬ ਦੇ ਵਿੱਚ ਕਰਦੇ ਆ। ਇਹਦਾ ਮੇਨ ਮੁੱਦਾ ਜਿਹੜਾ ਪੰਜਾਬ ਮੈਗਜ਼ੀਨ ਦਾ ਹੈਗਾ ਆ, ਉਹ ਇਹ ਆ ਕਿ ਆਪਣੀ ਜਿਹੜੀ ਯੰਗ ਜਨਰੇਸ਼ਨ ਆ, ਉਹਨੂੰ ਆਪਣੇ ਇਤਿਹਾਸ ਦੇ ਨਾਲ ਜੋੜਿਆ ਜਾਵੇ। ਉਹਦੇ ਵਿੱਚ ਨਵਾਂ ਇਤਿਹਾਸ ਤੇ ਪੁਰਾਣਾ ਇਤਿਹਾਸ। ਮੇਨ ਸਾਡਾ ਮੁੱਦਾ ਜਿਹੜਾ ਇਹ ਆ ਵੀ ਇਤਿਹਾਸ ਤੋਂ ਜਾਣੂ ਕਰਾਇਆ ਜਾਵੇ, ਪਲੱਸ ਗੁਰਬਾਣੀ ਤੋਂ ਜਾਣੂ ਕਰਾਇਆ ਜਾਵੇ ਤੇ ਪਲੱਸ ਜਿਹੜੇ ਪੰਜਾਬ ਦੇ ਕਰੰਟ ਮੁੱਦੇ ਆ, ਉਹਨਾਂ ਬਾਰੇ ਨੌਲੇਜ ਦਿੱਤੀ ਜਾਵੇ।
ਇਹ ਮੈਗਜ਼ੀਨ 'ਚ ਕੀ ਕੀ ਦਰਸਾਇਆ ਗਿਆ ਤੇ ਕਿਉਂ ਲੋੜ ਪਈ ਮੈਗਜ਼ੀਨ ਦੀ?
ਮੈਗਜ਼ੀਨ ਦੇ ਵਿੱਚ ਇਹਦੀ ਲੋੜ ਤਾਂ ਪਈ ਕਿ ਪਿਛਲੇ ਸਮੇਂ ਤੋਂ ਉੱਥੇ ਮੈਂ ਦੇਖ ਰਿਹਾ ਸੀਗਾ ਕਿ ਜਿਹੜੇ ਯੰਗ ਬੱਚੇ ਇੱਥੇ ਪੰਜਾਬ ਤੋਂ ਜਾਂਦੇ ਸਾਡੇ ਕੋਲ, ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ। ਗੱਲਬਾਤ ਕਰਨ ਤੋਂ ਬਾਅਦ ਪਤਾ ਲੱਗਾ ਕਿ ਬੱਚਿਆਂ ਨੂੰ ਆਪਣੇ ਇਤਿਹਾਸ ਬਾਰੇ ਕੋਈ ਬਾਹਲੀ ਜਾਣਕਾਰੀ ਨਹੀਂ। ਉਹਨਾਂ ਦੇ ਨਾਲ, ਕੁਝ ਬੱਚਿਆਂ ਦੇ ਨਾਲ ਤਾਂ ਬਿਲਕੁਲ ਉਹਨਾਂ ਦੇ ਪਿੰਡ ਦੇ ਵਿੱਚ ਕੁਝ ਐਸੇ ਹਾਦਸੇ ਹੋਏ ਜਿਹਨਾਂ ਬਾਰੇ ਉਹਨਾਂ ਨੂੰ ਬਿਲਕੁਲ ਪਤਾ ਨਹੀਂ ਹੈਗਾ। ਤੇ ਨਾ ਤਾਂ ਪੁਰਾਣੇ ਇਤਿਹਾਸ ਬਾਰੇ ਕੋਈ ਜਾਣਕਾਰੀ, ਨਾ ਨਵੇਂ ਇਤਿਹਾਸ ਬਾਰੇ ਜਾਣਕਾਰੀ। ਸਿਰਫ ਉਹਨਾਂ ਨੂੰ ਇਹ ਪਤਾ ਸੀ ਵੀ ਅਸੀਂ ਸਿੱਖ ਹਾਂ, ਸਿੱਖਾਂ ਦੇ ਘਰ ਅਸੀਂ ਜਨਮ ਲਿਆ। ਤੇ ਇਸ ਤੋਂ ਜ਼ਿਆਦਾ ਮੈਨੂੰ ਮਹਿਸੂਸ ਹੋਇਆ ਵੀ ਇਹਨਾਂ ਨੂੰ ਜ਼ਿਆਦਾ ਨੌਲੇਜ ਹੈ ਨਹੀਂ। ਤੇ ਜਿੱਦਾਂ ਹੁਣ ਅਸੀਂ ਆ, ਸਾਡੇ ਘਰ ਦਾ ਮਾਹੌਲ ਬਿਲਕੁਲ ਹੋਰ ਸੀਗਾ। ਸਾਨੂੰ ਘਰਾਂ ਦੇ ਵਿੱਚੋਂ ਇਹ ਚੀਜ਼ਾਂ ਦਿੱਤੀਆਂ ਗਈਆਂ। ਤੇ ਮੇਰੇ ਇਹ ਸਾਰੇ, ਕਹਿ ਲਓ ਵੀ ਮੇਰੀ ਜਿਹੜੀ ਇਸ ਟਾਈਮ ਜਿਹੜੀ ਧਾਰਮਿਕ ਬਿਰਤੀ ਆ, ਇਹਦੇ ਮਗਰ ਮੇਰੇ ਮਾਂ-ਬਾਪ ਦਾ ਬਹੁਤ ਵੱਡਾ ਹੱਥ ਆ, ਕਿਉਂਕਿ ਮੈਨੂੰ ਇਹ ਚੀਜ਼ਾਂ ਵਿਰਸੇ ਚੋਂ ਮਿਲੀਆਂ। ਔਰ ਉਹ ਚੀਜ਼ ਜਦੋਂ ਮੈਂ ਨਵੇਂ ਬੱਚਿਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਹ ਉਸ ਚੀਜ਼ ਦੀ ਮੈਨੂੰ ਕਮੀ ਮਹਿਸੂਸ ਹੋਈ। ਮੈਂ ਕਿਹਾ, ਯਾਰ, ਯੰਗ ਜਨਰੇਸ਼ਨ ਆ, ਇਹਨੂੰ ਤਾਂ ਪਤਾ ਹੀ ਨਹੀਂਗਾ। ਤੇ ਜੇ ਇਦਾਂ ਹੀ ਇੱਕ ਹੋਰ ਪੀੜ੍ਹੀ ਸਾਡੀ ਚੱਲੀ ਤਾਂ ਸਾਡੇ ਲਈ ਤਾਂ ਬਹੁਤ ਵੱਡੀ ਮੁਸ਼ਕਲ ਖੜ੍ਹੀ ਹੋ ਜਾਊਗੀ।
ਤੇ ਜੇ ਇਹਨਾਂ ਨੂੰ ਅੱਜ ਦੇ ਟਾਈਮ ਦੇ ਵਿੱਚ ਇਹਨਾਂ ਨੂੰ ਆਪਣੇ ਲਾਗੇ ਛਾਗੇ ਦੇ ਕਰੰਟ ਮੁੱਦਿਆਂ ਬਾਰੇ ਨੌਲੇਜ ਨਹੀਂ ਗੀ, ਤੇ ਜਦੋਂ ਅਗਲੀ ਜਨਰੇਸ਼ਨ ਆਈ, ਉਹ ਤਾਂ ਬਿਲਕੁਲ ਕੋਰੀ ਹੋ ਜਾਊ। ਉਹਨੂੰ ਚੀਜ਼ ਨੂੰ ਫਿਰ ਮੁੱਖ ਰੱਖਦਿਆਂ ਹੋਇਆਂ ਮੈਂ ਉੱਦਣ ਕਿਹਾ ਵੀ ਸਾਨੂੰ ਕੁਛ ਕਰਨਾ ਚਾਹੀਦਾ, ਕੁਛ ਐਸਾ ਕਰਨਾ ਚਾਹੀਦਾ ਕਿ ਜਿਹਦੇ ਨਾਲ ਜਿਹੜੇ ਬੱਚੇ ਆ ਸਾਡੇ, ਉਹ ਇਤਿਹਾਸ ਨਾਲ ਜੁੜਨ, ਕਿਉਂਕਿ ਉਹਨਾਂ ਨੂੰ ਉਹ ਦੱਸਿਆ ਜਾਵੇ ਕਿ ਨੌਲੇਜ ਦਿੱਤੀ ਜਾਵੇ ਕਿ ਕਿੱਦਾਂ ਆ ਤੇ ਕਿੱਦਾਂ ਨਹੀਂ। ਤੇ ਉਸ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਜਿਹੜਾ ਪੰਜ ਆਬ ਮੈਗਜ਼ੀਨ ਆ, ਇਹ ਹੋਂਦ ਵਿੱਚ ਆਇਆ।
ਇਹ ਨਾਮ ਕਿਉਂ ਰੱਖਿਆ ਜੀ ਪੰਜ ਆਬ?
ਪੰਜ ਆਬ, ਦੇਖੋ, ਪੰਜ ਆਬ ਜਿਹੜਾ ਆ, ਇੱਕ ਤਾਂ ਢਾਈ ਦਰਿਆ ਇੱਧਰ ਤੇ ਢਾਈ ਆਬ ਉੱਧਰ, ਤੇ ਉੱਧਰਲਾ ਵੀ ਜਿਹੜਾ ਜੇ ਢਾਈ ਆਬ ਆ, ਉਹ ਤੇ ਵੀ ਅਸੀਂ ਪੰਥਕ ਦਾਅਵਾ ਰੱਖਦੇ ਹਾਂ। ਤੇ ਉਸ ਚੀਜ਼ ਨੂੰ ਮੁੱਖ ਰੱਖ ਕੇ ਅਸੀਂ ਇਹਦਾ ਨਾਮ ਪੰਜ ਆਬ ਰੱਖਿਆ, ਕਿਉਂਕਿ ਗੱਲ ਪੰਜ ਆਬ ਧਰਤੀ ਦੀ ਹੋਊਗੀ, ਤੇ ਤਾਂ ਕਰਕੇ ਇਹਦਾ ਨਾਮ ਜਿਹੜਾ ਹੈ, ਇਹ ਕਾਫੀ ਸੋਚ ਵਿਚਾਰਨ ਤੋਂ ਬਾਅਦ ਪੰਜ ਆਬ ਰੱਖਿਆ ਗਿਆ।
ਸਮਝਦੇ ਕਿਤਾਬ ਨਾਲ ਕਾਫੀ ਲੋਕ ਜਾਗਰੂਕ ਹੋਣਗੇ।
ਬਿਲਕੁਲ, ਹਾਂਜੀ।
ਜਿਹੜੀ ਮੈਗਜ਼ੀਨ ਹੈ ਜੀ, ਆਨਲਾਈਨ ਉਪਲਬਧ ਹੋਏਗੀ ਜਾਂ ਕਿੱਦਾਂ?
ਦੇਖੋ, ਇਹ ਦੋਨੇ ਤਰ੍ਹਾਂ ਪ੍ਰੋਵਾਈਡ ਹੋਊਗੀ। ਪਹਿਲਾਂ ਜਦੋਂ ਸ਼ੁਰੂ ਦੇ ਵਿੱਚ ਅਸੀਂ ਇਹਨੂੰ ਅਕਤੂਬਰ ਦੇ ਵਿੱਚ ਪਹਿਲਾ ਐਡੀਸ਼ਨ ਆਇਆ ਸੀਗਾ ਸਾਡਾ, ਤੇ ਹਾਰਡ ਕਾਪੀ ਇਹਦੀ ਕੱਢੀ ਸੀਗੀ ਅਸੀਂ। ਤੇ ਹੁਣ ਇਹਨੂੰ ਜਿਹੜਾ ਕਰੰਟ ਟਾਈਮ ਚੱਲ ਰਿਹਾ ਆ, ਮੇਬੀ ਮੈਕਸੀਮਮ ਨੈਕਸਟ ਅਗਲੇ ਹਫ਼ਤੇ ਤਾਈਂ ਇਹਦੀ ਜਿਹੜੀ ਆ ਡਿਜੀਟਲ ਸਿਸਟਮ ਹੈ ਜਿਹੜਾ ਸਾਰਾ ਰੈਡੀ ਹੋ ਜਾਊਗਾ। ਤੇ ਲੇਕਿਨ ਜਿਹੜਾ ਪੰਜ ਆਬ ਮੈਗਜ਼ੀਨ ਆ, ਇਹ ਦੋਨਾਂ ਤੇ ਆਊਗਾ, ਇਹਦੀ ਹਾਰਡ ਕਾਪੀ ਵੀ ਆਊਗੀ ਔਰ ਇਹਦੀ ਆਨਲਾਈਨ ਵੀ ਆਊਗੀ। ਆਨਲਾਈਨ ਇਹਦਾ ਐਡਰੈਸ ਹੈਗਾ ਆ 5 ਜਿਹੜਾ ਗਿਣਤੀ ਦਾ ਅੱਖਰ ਆ, 5 ਲਿਖਣ ਤੋਂ ਬਾਅਦ aab.media। ਇੱਥੇ ਜਾ ਕੇ ਤੁਸੀਂ ਸਾਡੇ ਨਾਲ ਅਟੈਚ ਵੀ ਹੋ ਸਕਦੇ ਆ ਤੇ ਉਹਦੇ ਵਿੱਚ ਮੈਗਜ਼ੀਨ ਵੀ ਹੈਗਾ ਆ ਤੇ ਹੋਰ ਵੀ ਕਾਫੀ ਸਾਰੀਆਂ ਬੁੱਕਾਂ ਜਿਹੜੀਆਂ ਉਹ ਵੀ ਹੈਗੀਆਂ।
ਤੇ ਜੀ, ਪੰਜਾਬ ਦੇ ਮਾਹੌਲ ਨੂੰ ਇਸ ਟਾਈਮ ਕਿੱਦਾਂ ਦੇਖਦੇ ਹੋ? ਜਿੱਦਾਂ ਦੀ ਸਥਿਤੀ ਅੱਜ ਕੱਲ੍ਹ ਬਣੀ ਹੋਈ ਹੈ, ਉਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਅੱਜ ਕੱਲ੍ਹ ਜਿਹੜੀ ਸਥਿਤੀ ਬਣੀ ਹੋਈ ਆ, ਨਾਰਮਲ ਤਾਂ ਜਿੱਦਾਂ ਸ਼ੁਰੂ ਹੋਈ ਸੀ ਵੀ ਕਾਫੀ ਗੰਭੀਰ ਸੀਗਾ। ਪੰਜਾਬ ਦੀ ਸਥਿਤੀ ਅਸੀਂ ਹਮੇਸ਼ਾ ਹੀ ਜਦੋਂ ਵੀ ਦੇਖਦੇ ਹਾਂ, ਉਹਨੂੰ ਇਸ ਹਿਸਾਬ ਨਾਲ ਦੇਖਦੇ ਹਾਂ ਕਿ ਜਦੋਂ ਪੰਜਾਬ ਦੀ ਗੱਲ ਆਉਂਦੀ ਆ ਨਾ, ਤੇ ਅਸੀਂ ਉੱਧਰਲੇ ਪੰਜਾਬ ਨੂੰ ਵੀ ਉਸੇ ਅੱਖ ਨਾਲ ਦੇਖਦੇ ਹਾਂ ਜੇ ਅਸੀਂ ਇੱਧਰਲੇ ਪੰਜਾਬ ਨੂੰ ਦੇਖਦੇ ਹਾਂ। ਤੇ ਜੇ ਤਾਂ ਨੁਕਸਾਨ ਇੱਧਰ ਦਾ ਪੰਜਾਬ ਦਾ ਹੁੰਦਾ ਤਾਂ ਵੀ ਸਾਨੂੰ ਓਨਾ ਹੀ ਦੁੱਖ ਆ, ਜੇ ਉੱਧਰਲੇ ਪੰਜਾਬ ਦਾ ਹੁੰਦਾ ਤਾਂ ਵੀ ਸਾਨੂੰ ਓਨਾ ਦੁੱਖ ਆ। ਔਰ ਇਸ ਗੱਲ ਤੇ ਅਸੀਂ ਹਮੇਸ਼ਾ ਹੀ ਜ਼ੋਰ ਦਿੰਦੇ ਹਾਂ ਕਿ ਕੋਈ ਵੀ ਆ ਕਨਫਲਿਕਟ ਆ ਜਿਹੜੀ, ਉਹਨੂੰ ਟਾਲਿਆ ਜਾਵੇ ਤਾਂ ਕਿ ਦੋਨਾਂ ਪਾਸਿਆਂ ਦੇ ਪੰਜਾਬ ਦਾ ਜਿਹੜਾ ਨੁਕਸਾਨ ਨਾ ਹੋਇਆ, ਕਿਉਂਕਿ ਨਨਕਾਣਾ ਵੀ ਇੱਕੋ ਜਿਹਾ ਤੇ ਦਰਬਾਰ ਸਾਹਿਬ ਵੀ ਇੱਕੋ ਹੀ ਆ।
ਤੇ ਸਰ, ਤੁਹਾਡੇ ਵੱਲੋਂ ਪਹਿਲਾਂ ਵੀ ਕਾਫੀ ਕਿਤਾਬਾਂ ਲਿਖੀਆਂ ਗਈਆਂ, ਸ਼ਹੀਦਾਂ ਸਿੰਘਾਂ ਤੇ ਵੀ ਕਿਤਾਬ ਲਿਖੀ ਗਈ ਸੀਗੀ, ਹੁਣ ਮੈਗਜ਼ੀਨ ਹੈ। ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਦੇ ਦਲਦਲ 'ਚ ਫਸੀ ਹੋਈ ਹੈ, ਉਹਨਾਂ ਬਾਰੇ ਸੰਕੇਤ ਕਰਨ ਲਈ ਕੋਈ ਕਿਤਾਬ ਲਿਖੀ ਗਈ?
ਉਹਨਾਂ ਬਾਰੇ ਡਾਇਰੈਕਟ ਕਿਤਾਬ ਨਹੀਂ ਲਿਖੀ ਗਈ ਹਾਲੇ, ਲੇਕਿਨ ਅਸੀਂ ਪੰਜਾਅਬ ਮੈਗਜ਼ੀਨ ਦੇ ਥਰੂ ਉਹਨਾਂ ਨੂੰ ਜ਼ਰੂਰ ਸੁਨੇਹਾ ਦਿੰਦੇ ਰਹਾਂਗੇ। ਤੇ ਇਸ ਕਰਕੇ ਹੀ ਸਾਡੀ ਵੱਧ ਤੋਂ ਵੱਧ ਕੋਸ਼ਿਸ਼ ਆ ਵੀ ਸਾਡੇ ਨਾਲ ਨੌਜਵਾਨ ਪੀੜ੍ਹੀ ਜੁੜੇ, ਤਾਂ ਕਿ ਮੈਨੂੰ ਨਸ਼ਿਆਂ ਬਾਰੇ ਦੇਖੋ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਇਹ, ਪਰ ਦੂਸਰੇ ਪਾਸੇ ਇਹ ਵੀ ਗੱਲ ਆ, ਮੈਨੂੰ ਆਪਣੇ ਪੰਜਾਬੀ ਖੂਨ ਤੇ ਇੰਨਾ ਕੁ ਮਾਣ ਜ਼ਰੂਰ ਹੈਗਾ ਆ کہ جے اسیں بچیاں نوں صحیح ਸੇਧ ਦੇ ਦਈਏ تے اوہ نشیاں توں دور ہو سکدے آ۔ ہاں، مسئلہ صرف ایہہ آ کہ آپاں اوہناں نوں صحیح طریقے دے نال گائیڈ کداں کرنا۔
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸਾਡੇ ਵਿਸ਼ੇਸ਼ ਮਹਿਮਾਨ ਸਰਦਾਰ ਮਨਜੀਤ ਸਿੰਘ ਜੀ ਭੋਗਲ ਜਰਮਨੀ ਤੋਂ ਆਏ ਆ ਅਤੇ ਇਸ ਦੇ ਨਾਲ ਹੀ ਖਾਲਸਾ ਫਤਿਹਨਾਮਾ ਦੇ ਮੁੱਖ ਸੰਪਾਦਕ ਸਰਦਾਰ ਰਣਜੀਤ ਸਿੰਘ ਜੀ, ਉਹ ਵੀ ਮੇਰੇ ਨਾਲ ਬੈਠੇ ਆ। ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਜਥੇਬੰਦੀ ਦੇ ਸੀਨੀਅਰ ਮੀਤ ਪ੍ਰਧਾਨ ਭਾਈ ਭੁਪਿੰਦਰ ਸਿੰਘ 6 ਜੂਨ ਅਤੇ ਨਾਲ ਹੀ ਪੀਂਘਾਂ ਸੋਚ ਦੀਆਂ ਸਾਹਿਤ ਮੰਚ ਅਤੇ ਪੀਂਘਾਂ ਸੋਚ ਦੀਆਂ ਮੈਗਜ਼ੀਨ ਦੇ ਮੁੱਖ ਸੰਪਾਦਕ ਬੀਬੀ ਰਸ਼ਪਿੰਦਰ ਕੌਰ ਗਿੱਲ, ਉਹ ਵੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਹਾਜ਼ਰ ਆ। ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ, ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ। ਸੋ ਅੱਜ ਦਾ ਇਹ ਸਾਡਾ ਮਕਸਦ ਆ ਕਿ ਅਸੀਂ ਆਪਣੀ ਨੌਜਵਾਨ ਪੀੜ੍ਹੀ ਨੂੰ, ਜਿਹੜੀ ਪੰਥ ਅਤੇ ਪੰਜਾਬ ਦੇ ਨਾਲ ਸੰਬੰਧਿਤ ਆ, ਉਹਨੂੰ ਆਪਣੇ ਵਿਰਸੇ, ਸੱਭਿਆਚਾਰ, ਇਤਿਹਾਸ ਅਤੇ ਸਿਧਾਂਤਾਂ ਦੇ ਨਾਲ ਜਿਹੜਾ ਆ ਉਹ ਜੋੜ ਸਕੀਏ। ਪੰਜਾਬ ਗੁਰੂਆਂ, ਸੂਰਬੀਰਾਂ ਤੇ ਸ਼ਹੀਦਾਂ ਦੀ ਧਰਤੀ ਏ। ਇਸ ਨੂੰ ਸਿੱਖ ਹੋਮਲੈਂਡ ਹੋਣ ਦਾ ਮਾਣ ਵੀ ਪ੍ਰਾਪਤ ਆ। ਇਸ ਧਰਤੀ ਦੇ ਚੱਪੇ ਚੱਪੇ ਦੇ ਉੱਤੇ ਸਿੱਖ ਸ਼ਹੀਦਾਂ ਦਾ ਲਹੂ ਡੁੱਲ੍ਹਿਆ ਆ। ਇਸ ਧਰਤੀ ਦੇ ਉੱਤੇ ਗੁਰੂ ਸਾਹਿਬਾਨਾਂ ਨੇ ਆਪਣੇ ਮੁਬਾਰਕ ਚਰਨ ਪਾਏ ਆ। ਇਸ ਧਰਤੀ ਦੇ ਉੱਤੇ ਬੜੇ ਬੜੇ ਵੱਡੇ ਘੱਲੂਘਾਰੇ, ਮੋਰਚੇ, ਸਾਕੇ, ਸੰਘਰਸ਼ ਜਿਹੜੇ ਵਾਪਰੇ ਆ। ਸੋ ਇਸ ਧਰਤੀ ਨੂੰ ਜਿਹੜਾ ਕਦੀ ਵੀ ਛੱਡਿਆ ਨਹੀਂ ਜਾ ਸਕਦਾ। ਇਸ ਧਰਤੀ ਦੇ ਉੱਤੇ ਸਿੱਖਾਂ ਦਾ, ਪੰਜਾਬੀਆਂ ਦਾ ਜਿਹੜਾ ਆ ਉਹ ਦਾਅਵਾ ਆ। ਸੋ ਇਹ ਇੱਕ ਸਿੱਖ ਹੋਮਲੈਂਡ ਹੀ ਆ। ਪਰ ਪਿਛਲੇ ਕੁਝ ਸਮੇਂ ਦੇ ਵਿੱਚ ਕੁਝ ਹਾਲਾਤ ਵੀ ਇਦਾਂ ਦੇ ਬਣੇ, ਮਜਬੂਰੀਆਂ ਵੀ ਇਦਾਂ ਦੀਆਂ ਬਣੀਆਂ ਤੇ ਕੁਝ ਸਿੱਖ ਆਰਥਿਕ ਪੱਖੋਂ ਵੀ ਮਜ਼ਬੂਤ ਹੋਣ ਵਾਸਤੇ ਵਿਦੇਸ਼ਾਂ ਦੇ ਵਿੱਚ ਗਏ। ਪਰ ਜਿਹੜੇ ਸਿੱਖ ਵਿਦੇਸ਼ਾਂ ਦੇ ਵਿੱਚ ਗਏ, ਚਾਹੇ ਉਹ ਕੈਨੇਡਾ ਗਏ ਹੋਣ, ਅਮਰੀਕਾ ਗਏ ਹੋਣ, ਜਰਮਨ ਗਏ ਹੋਣ, ਚਾਹੇ ਜਿਹੜੇ ਵੀ ਦੇਸ਼ਾਂ ਦੇ ਵਿੱਚ ਵਸੇ, ਉਹਨਾਂ ਨੇ ਪੰਥ ਅਤੇ ਪੰਜਾਬ ਨੂੰ ਕਦੇ ਵੀ ਨਹੀਂ ਵਿਸਾਰਿਆ। ਤੇ ਤੁਸੀਂ ਇਹ ਵੀ ਦੇਖੋ ਕਿ ਪੰਥ ਅਤੇ ਪੰਜਾਬ ਦੇ ਵਿੱਚ ਕੋਈ ਵੀ ਮੋਰਚਾ ਲੱਗਦਾ ਆ, ਕੋਈ ਸੰਘਰਸ਼ ਸ਼ੁਰੂ ਹੁੰਦਾ ਆ, ਤੇ ਉਹਦੇ ਵਿੱਚ ਵਿਦੇਸ਼ੀ ਸਿੱਖਾਂ ਦਾ ਬਹੁਤ ਵੱਡਾ ਜਿਹੜਾ ਰੋਲ ਆ ਉਹ ਹੁੰਦਾ ਆ। ਹਰੇਕ ਸਮੇਂ ਦੇ ਉੱਤੇ ਜਿਹੜਾ ਵਿਦੇਸ਼ੀ ਖਾਲਸਾ ਆ, ਵਿਦੇਸ਼ੀ ਸਿੱਖ ਆ, ਵਿਦੇਸ਼ੀ ਪੰਜਾਬੀ ਆ, ਉਹ ਹਮੇਸ਼ਾ ਹੀ ਪੰਥ ਅਤੇ ਪੰਜਾਬ ਪ੍ਰਤੀ ਜਿਹੜੇ ਆ ਉਹ ਚਿੰਤਤ ਰਹਿੰਦੇ ਆ। ਪੰਜਾਬ ਦੇ ਵਿੱਚ ਕੁਝ ਵੀ ਵਾਪਰਦਾ ਆ, ਉਹ ਪੰਜਾਬ ਦੇ ਲੋਕਾਂ ਨੂੰ ਭਾਵੇਂ ਬਾਅਦ ਵਿੱਚ ਪਤਾ ਚੱਲੇ, ਪਰ ਵਿਦੇਸ਼ੀ ਸਿੱਖਾਂ ਨੂੰ ਪਹਿਲਾਂ ਪਤਾ ਚੱਲ ਜਾਂਦਾ ਆ ਤੇ ਉਹ ਉਹਦੀ ਲੋੜ ਵੀ ਜਿਹੜੀ ਆ ਉਹ ਪੂਰੀ ਕਰਦੇ ਆ। ਜੋ ਕੁਝ ਵੀ ਇੱਥੇ ਕੋਈ ਨੁਕਸਾਨ ਹੁੰਦਾ ਆ, ਹਰ ਪੱਖੋਂ ਵਿਦੇਸ਼ੀ ਸਿੱਖ ਆਪਣਾ ਜਿਹੜਾ ਫਰਜ਼ ਆ ਉਹ ਨਿਭਾਉਂਦੇ ਆ। ਪਿਛਲੇ ਸਮੇਂ ਦੇ ਵਿੱਚ ਆਪਾਂ ਦੇਖਿਆ ਆ ਕਿ ਜਿਵੇਂ ਸਰਬੱਤ ਖਾਲਸਾ ਹੋਇਆ, ਬਰਗਾੜੀ ਮੋਰਚਾ ਲੱਗਾ, ਇਸੇ ਤਰ੍ਹਾਂ ਕਿਸਾਨ ਮੋਰਚਾ ਲੱਗਾ ਜਾਂ ਬਾਪੂ ਸੂਰਤ ਸਿੰਘ ਜੀ ਵੱਲੋਂ, ਭਾਈ ਗੁਰਬਖਸ਼ ਸਿੰਘ ਜੀ ਵੱਲੋਂ ਬੰਦੀ ਸਿੰਘਾਂ ਦੇ ਲਈ ਭੁੱਖ ਹੜਤਾਲਾਂ ਰੱਖੀਆਂ ਗਈਆਂ। ਇਹਨਾਂ ਸਾਰੇ ਮੋਰਚਿਆਂ ਸੰਘਰਸ਼ਾਂ ਦੇ ਵਿੱਚ ودیشی سکھاں دا بہت وڈا جیہڑا یوگدان آ، اوہ رہیا آ۔ تے ایتھے وی جیہڑیاں سنستھاواں چلدیاں آ، جیہڑے ہور کوئی وڈے وڈے کارج ہوندے آ، اوہدے وچ وی ودیشی سکھ اپنا جیہڑا بڑا وڈا رول ادا کردے آ۔ اسے طرح سردار منجیت سنگھ جی بھوگل جرمنی، جو پنج آب میگزین دے مکھ سمپادک آ، ایہناں دے نال ڈاکٹر سرجیت سنگھ جرمنی، ایہہ جرمن دے وچ رہ کے پنتھ اتے پنجاب پرتی ہمیشہ جیہڑے چنتت آ، اوہ رہندے آ۔ تے جیویں ساڈا اک میگزین چلدا سی خالصہ فتحنامہ، تقریباً 20 ਸਾਲ ਖਾਲਸਾ ਫਤਿਹਨਾਮਾ ਮੈਗਜ਼ੀਨ چلیا، جس نے سکھی دی گل، سکھ سنگھرش دی جیہڑی گل آ، اوہ بڑے وڈے پدھر دے اتے چرچا دے وچ جیہڑی آ اوہ لے کے آندی۔ تے جیہڑے پنتھ اتے پنجاب دے مدے سی، اسیں ਖਾਲਸਾ ਫਤਿਹਨਾਮਾ ਮੈਗਜ਼ੀਨ ਦੇ ਵਿੱਚ ਛਾਪਦੇ رہے۔ تے ਖਾਸ ਕਰਕੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਸੰਘਰਸ਼ ਬਾਬਤ, ਜੁਝਾਰੂ ਸਿੰਘਾਂ ਬਾਬਤ, ਬੰਦੀ ਸਿੰਘਾਂ ਬਾਬਤ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਹੋਈਆਂ ਬੇਅਦਬੀਆਂ ਬਾਬਤ ਖਾਲਸਾ ਫਤਿਹਨਾਮਾ ਰਸਾਲੇ ਦੇ ਵਿੱਚ ਛਪਦਾ ਰਿਹਾ। ਸੰਪਾਦਕ ਸਰਦਾਰ ਰਣਜੀਤ ਸਿੰਘ ਜੀ ਸਾਡੇ ਨਾਲ ਬੈਠੇ ਆ। ਸਾਨੂੰ ਕਈ ਸਰਕਾਰੀ ਔਂਕੜਾਂ ਦਾ ਸਾਹਮਣਾ ਕਰਨਾ ਪਿਆ, ਬੜੇ ਬੜੇ NIA ਦੇ, IB ਦੇ ਜੇਹੜੇ ਨੋਟਿਸ ਆ, اوہ وی آئے تے بھاجپا نے وی اس میگزین نوں جیہڑا نشانہ بنایا۔ حالات ایداں دے بن گئے کہ کسان سنگھرش توں بعد فتحنامہ نوں بند کرواؤن دے واسطے ਸਰਕਾਰ ਨੇ پوری جیہڑی طاقت آ، اوہ جھوک دتی تے پچھلے سال ਖਾਲਸਾ ਫਤਿਹਨਾਮਾ ਸਰਕਾਰੀ ਮੁਸ਼ਕਲਾਂ ਦੇ ਕਰਕੇ، ਸਰਕਾਰੀ ਔਂਕੜਾਂ ਦੇ ਕਰਕੇ جیہڑا آ، اوہ ਬੰਦ ہو گیا سی۔ پر اسیں بڑے چنتت سی کہ ایہہ جیہڑی گل آ، اوہ چلدی رہنی چاہیدی آ۔ سو ਸਰਦਾਰ ਮਨਜੀਤ ਸਿੰਘ ਭੋਗਲ ہوناں نے، ਡਾਕਟਰ ਸੁਰਜੀਤ ਸਿੰਘ ਜਰਮਨੀ ہوناں نے اپنا پنتھک اتے ਪੰਜਾਬ ਪ੍ਰਤੀ ਫਰਜ਼ ਪਹਿਚਾਣਦਿਆਂ فیر اک جیہڑا ਮੈਗਜ਼ੀਨ ਆ، ਪੰਜ ਆਬ ਮੈਗਜ਼ੀਨ جیہڑا آ، اوہ ਹੋਂਦ ਦੇ ਵਿੱਚ جیہڑا لیاندا تے جیہدی اسیں پہلی کاپی ستمبر 2024 ਦੇ ਵਿੱਚ جیہڑی آ، اوہ کڈھی سی۔ ایہہ ਪੰਜ ਆਬ ਮੈਗਜ਼ੀਨ ਸਤੰਬਰ 2024 ਦੇ ਵਿੱਚ ایہدا جیہڑا پہلا انک آ، اوہ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਰਿਲੀਜ਼ ਕੀਤਾ ਗਿਆ، تاں ਜੋ ਪੰਥ ਅਤੇ ਪੰਜਾਬ ਦੇ جیہڑے ਮੁੱਦੇ ਆ، اوہناں دی جیہڑی گل بات آ، اوہ ایہدے راہیں اسیں پیش کر سکیے، کیونکہ آپاں راشٹری ਮੀਡੀਆ دیکھدے ہی آں کہ کیویں ਪੰਥ ਅਤੇ ਪੰਜਾਬ ਨੂੰ ਵਿਸਾਰਦਾ ਆ ਜਾਂ ਪੰਥ ਅਤੇ ਪੰਜਾਬ ਦੇ ਵਿਰੋਧ ਵਿੱਚ جیہڑیاں ਖਬਰਾਂ ਆ، اوہ ਛਾਪਦਾ ਆ। ਜੰਗ ਦੇ ਮਾਹੌਲ ਦੇ ਵਿੱਚ ਵੀ ਆਪਾਂ ਸਾਰਾ ਕੁਝ جیہڑا ਆ، اوہ ਦੇਖ ਲਿਆ ਆ ਕਿ ਕਿਵੇਂ ਭਾਰਤੀ ਮੀਡੀਆ ਨੇ ਸਿੱਖ ਵਿਰੋਧੀ ਤੇ ਮੁਸਲਮਾਨ ਵਿਰੋਧੀ ਘੱਟ ਗਿਣਤੀਆਂ ਪ੍ਰਤੀ ਜਿਹੜਾ اک ਬਿਰਤਾਂਤ ਆ, ਨੈਰੇਟਿਵ ਆ, ਉਹ ਸਿਰਜ ਦਿੱਤਾ। ਅਸੀਂ ਸਮਝਦੇ ਹਾਂ ਕਿ ਇਸ ਸਮੇਂ ਦੇ ਵਿੱਚ ਸਾਨੂੰ ਨਿਊਜ਼ਪੇਪਰ ਦੀ, ਮੈਗਜ਼ੀਨ ਦੀ ਅਤੇ ਆਨਲਾਈਨ ਵੈਬਸਾਈਟਾਂ ਦੀ ਲੋੜ ਆ, ਜਿਹੜਾ ਸਰਦਾਰ ਮਨਜੀਤ ਸਿੰਘ ਭੋਗਲ ਨੇ ਉਪਰਾਲਾ ਕੀਤਾ ਆ। ਇਹ ਮੈਗਜ਼ੀਨ 2 ਮਹੀਨਿਆਂ ਬਾਅਦ ਜਿਹੜਾ ਆ, ਉਹ ਪ੍ਰਿੰਟ ਰੂਪ ਦੇ ਵਿੱਚ ਕੱਢਿਆ ਜਾਇਆ ਕਰੇਗਾ। ਇਸ ਦੇ ਨਾਲ ਹੀ ਹਰ ਰੋਜ਼ ਈ-ਪੇਪਰ ਪੰਜ ਆਬ ਮੈਗਜ਼ੀਨ ਦਾ ਇੱਕ ਅਖਬਾਰ ਵੀ ਜਿਹੜੀ ਹੈ ਤੇ ਨਾਲ ਹੀ ਵੈਬਸਾਈਟ ਦੇ ਉੱਤੇ ਆਨਲਾਈਨ ਜਿਹੜੀਆਂ ਖਬਰਾਂ ਆ, ਉਹ ਵੀ ਪਾਈਆਂ ਜਾਇਆ ਕਰਨਗੀਆਂ। ਸੋ ਇਹ ਉਪਰਾਲਾ ਕੀਤਾ ਆ ਤਾਂ ਜੋ ਸਿੱਖ ਨੌਜਵਾਨ ਪੀੜ੍ਹੀ ਆ ਜਿਹੜੀ, ਉਹ ਆਪਣੇ ਸਿੱਖੀ ਸਿਧਾਂਤਾਂ, ਇਤਿਹਾਸ ਦੇ ਨਾਲ ਜਿਹੜੀ ਆ, ਉਹ ਜੁੜ ਸਕੇ।
نشانہ بنا رہیاں۔ جیویں سردار منجیت سنگھ بھوگل نے آکھیا، چاہے چڑھدا ਪੰਜਾਬ ہووے، چاہے لہندا ਪੰਜਾਬ ہووے، ایہہ دوویں ਪੰਜਾਬ ساڈے ہی آ۔ پر سرکاراں ایہناں دوواں ਪੰਜਾਬਾਂ نوں نیست و نابود کرنا چاہندیاں، دوویں ਪੰਜਾਬਾਂ نوں آپس وچ وی جیہڑا آ اوہ لڑاؤنا چاہندیاں آ۔ سکھاں اتے مسلماناں دے وچ یا ہوراں دھرماں دے وچ جیہڑیاں ونڈیاں آ اوہ پائیاں جاندیاں، پر سکھی سربت دے بھلے دی گل کردی آ۔ سکھی سرب سانجھیوالتا دی جیہڑی گل کردی، ساڈے وچ کوئی ذات پات، اوچ نیچ یا گورے کالے دا کوئی وی جیہڑا آ اوہ بھید بھاؤ نہیں ہیگا۔ اسیں چاہندے آں کہ جیہڑی شانتی آ اوہ ہووے تے گرو صاحب جی وی سانوں ایہی جیہڑا اپدیش آ اوہ بخشش کر کے گئے۔ چھیویں پاتشاہ جی نے یا 10ویں پاتشاہ جی نے وی جیہڑیاں جنگاں کیتیاں، اوہ جنگاں اوہناں دے اتے ٹھوسیاں گئیاں تے فیر گرو پاتشاہ جی نوں جیہڑیاں جنگاں آ اوہ لڑنیاں پئیاں۔ چوں کر از ہمہ حیلتے در گذشت، حلال است بردن با شمشیر دست، کہ جدوں کوئی وی حیلہ وسیلہ نہیں سی بچیا، فیر گرو صاحب جی نے آکھیا کہ جیہڑی کرپان اٹھاؤنی جیہڑی آ اوہ بالکل جائز آ۔ پر اسیں دیکھ رہے آں کہ اجوکا ماحول، جدوں کوئی وی ਪੰਜਾਬ دی پاکستان دے نال کوئی لڑائی نہیں ہیگی، پر جان بجھ کے ਪੰਜਾਬ دی دھرتی نوں جنگ دا جیہڑا اکھاڑا آ اوہ بنایا جا رہیا۔ ایہدے وچ بھارت دا یا فرقو ہندوتوی آگوآں دا بھاویں کجھ نہ وگڑے، پر ਪੰਜਾਬ اتے کشمیر دا جیہڑا وڈا نقصان آ اوہ ہو سکدا، عام لوکاں دا جیہڑا نقصان آ اوہ ہو سکدا آ۔ تے بھارتی میڈیا نے کجھ اجیہیاں خبراں وی چلائیاں کہ سری دربار صاحب اتے جیہڑی پاکستان دی سرکار آ اوہ حملہ کرنا چاہندی اے۔ سو پاکستان دی سرکار دے من دے وچ پتہ نہیں ایہہ گل آئی آ کہ نہیں آئی، اوہناں نے اجیہا کرنا آ یا نہیں کرنا، پر سانوں اینا ضرور پتہ آ کہ بھارت سرکار نے ایہہ سارا کجھ جیہڑا آ اوہ ضرور کر دتا سی۔ جون 1984 دے وچ سری دربار صاحب، سری اکال تخت صاحب نوں ٹینکاں توپاں دے نال جیہڑا آ اوہ ڈھایا گیا تے بھاری جیہڑی بے ادبی آ اوہ کیتی گئی۔ ساڈا نہ تاں پاکستان دے نال کوئی ویر آ، نہ ہی مسلمان بھراواں دے نال ویر آ تے نہ ہی کسے ہندو دے نال ہی جیہڑا آ اوہ ویر آ۔ اسیں چاہندے آں کہ ਪੰਜਾਬ ਦੀ ਧਰਤੀ نوں جیہڑا جنگ دا اکھاڑا نہ بنایا جاوے۔ جیہڑا پہلگام دے وچ واپریا آ، لوڑ تاں ایہہ آ کہ پہلگام دی گھٹنا نوں جنہاں دوشیاں نے انجام دتا آ، جنہاں اتوادیاں، وکھوادیاں، دہشت گرداں نے ایہہ انجام دتا، نردوش لوکاں نوں ماریا آ، اوہ تاں ہر کوئی کہہ رہیا آ کہ اوہ اتوادی جیہڑے اوہ پھڑے جانے چاہیدے۔ ਸਰਕਾਰ اوہناں سوالاں توں بھجن دی بجائے یا کوئی حل کڈھن دی بجائے ہور پاسے جیہڑی گل آ اوہ لے کے جا رہی اے۔ سو اینا کجھ واپر گیا تھوڑے دناں دے وچ ہی۔ پہلگام وچ جیہڑے لوک مارے گئے، اوہ جنہاں نے مارے، اوہ اج تک پھڑے کیوں نہیں گئے؟ اوہ بندے آ کیویں گئے تے اوہ بندے چلے کیویں گئے؟ ਸਰਕਾਰ ایہناں سوالاں دے جیہڑے جواب آ اوہ کیوں نہیں دے رہی؟ ایتھوں تک کہ میڈیا وی جیہڑا آ اوہ نہیں پچھ رہیا۔ راشٹری میڈیا وی جیہڑا آ اوہ کیول تے کیول نفرت ہی جیہڑی آ اوہ پھیلا رہیا آ۔ تے اسیں ایہہ وی محسوس کردے آں کہ کجھ جیہڑے بھارتی حاکم آ، اوہناں نوں پہلگام وچ مارے گئے ہندو بھین بھراواں دا تاں دکھ آ، پر جیہڑے پونچھ دے وچ جیہڑے سکھ اتے مسلمان مارے گئے، اوہناں دا کوئی دکھ نہیں آ۔ اوہناں دے لئی نہ تاں کسے نے سندور آپریشن کرنا آ تے نہ ہی اوہناں نوں جیہڑا کوئی انصاف آ اوہ ملنا آ۔
اوہ ਪੁੰਛ ਦੇ ਵਿੱਚ ਕੁਝ ਮੁਸਲਮਾਨ ਵੀ جیہڑے اوہ مارے گئے۔ ਸਿੱਖਾਂ ਦੀ ਖਬਰ ਤਾਂ ਜ਼ਰੂਰ ਚਲਾ ਦਿੱਤੀ ਗਈ ਤਾਂ ਜੋ ਸਿੱਖਾਂ ਨੂੰ ਪਾਕਿਸਤਾਨ ਤੇ ਮੁਸਲਮਾਨਾਂ ਵਿਰੁੱਧ ਜਿਹੜਾ ਹੈ ਉਹ ਭੜਕਾਇਆ ਜਾ ਸਕੇ, ਪਰ ਉਸੇ ਹਮਲੇ ਦੇ ਵਿੱਚ ਜਿਹੜੇ ਮੁਸਲਮਾਨ ਵੀਰ ਮਾਰੇ ਗਏ, ਗੁਰਦੁਆਰੇ ਦੇ ਨਾਲ ਜਿਹੜਾ ਮਸਜਿਦ ਦੇ ਉੱਤੇ ਹਮਲਾ ਕੀਤਾ ਗਿਆ, ਰਾਸ਼ਟਰੀ ਮੀਡੀਆ ਨੇ ਉਸ ਪੂਰੀ ਗੱਲ ਨੂੰ ਜਿਹੜਾ ਆ ਉਹ ਛੁਪਾ ਦਿੱਤਾ ਸੀ। ਜਦ ਕਿ ਇੱਕ ਉੱਥੇ ਬੜਾ ਨੇਕ ਮੁਸਲਮਾਨ ਮਾਰਿਆ ਗਿਆ, ਜਿਹੜਾ ਬੱਚਿਆਂ ਨੂੰ ਸਿੱਖਿਆ ਦਿੰਦਾ ਸੀ, ਪੜ੍ਹਾਈ ਕਰਵਾਉਂਦਾ ਸੀ, ਤੇ ਰਾਸ਼ਟਰੀ ਮੀਡੀਆ ਨੇ ਉਹਨੂੰ ਪਾਕਿਸਤਾਨ ਦਾ ਬਹੁਤ ਵੱਡਾ ਜਿਹੜਾ ਅੱਤਵਾਦੀ ਆ ਉਹ ਬਣਾ ਕੇ ਪੇਸ਼ ਕਰ ਦਿੱਤਾ, ਜਦ ਕਿ ਉਹ ਇੱਕ ਸਥਾਨਕ ਵਾਸੀ ਸੀ। ਸੋ ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਉਹ ਘਟਨਾਵਾਂ, ਜੰਗ ਦੇ ਵਿੱਚ ਆਮ ਲੋਕਾਂ ਦਾ, ਖਾਸ ਕਰਕੇ ਪੰਜਾਬ ਦਾ ਜਿਹੜਾ ਨੁਕਸਾਨ ਆ ਉਹ ਹੋਣਾ ਆ। ਇਹ ਜੰਗ ਨਹੀਂ ਹੋਣੀ ਚਾਹੀਦੀ। ਤੇ ਜਿਹੜਾ ਰੋਲ ਟਰੰਪ ਨੇ ਨਿਭਾਇਆ ਆ ਇਹ ਜੰਗਬੰਦੀ ਕਰਵਾਉਣ 'ਚ, ਅਸੀਂ ਸਮਝਦੇ ਹਾਂ ਕਿ ਇਹੋ ਜਿਹੜਾ ਰੋਲ ਆ ਸਭ ਤੋਂ ਵਧੀਆ ਸਰਦਾਰ ਸਿਮਰਨਜੀਤ ਸਿੰਘ ਮਾਨ ਅਤੇ ਉਹਨਾਂ ਦੀ ਪਾਰਟੀ ਨੇ ਜਿਹੜਾ ਨਿਭਾਇਆ, ਕਿਉਂਕਿ ਸ਼ਾਂਤੀ ਦਾ ਡੰਕਾ ਜਿਹੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਲਗਾਤਾਰ ਜਿਹੜਾ ਉਹ ਵਜਾਉਂਦੀ ਰਹੀ ਆ। ਇਹਦੇ ਨਾਲ ਅਸੀਂ ਇਹ ਵੀ ਮਹਿਸੂਸ ਕਰਦੇ ਹਾਂ ਕਿ ਜੇਕਰ ਬھارਤ, ਪਾਕਿਸਤਾਨ ਅਤੇ ਚੀਨ, ਇਹਨਾਂ ਤਿੰਨਾਂ ਦੇ ਵਿਚਕਾਰ ਸਿੱਖਾਂ ਦੀ ਆਪਣੀ ਸਟੇਟ ਖਾਲਿਸਤਾਨ ਹੋਵੇ ਤੇ ਇੱਥੇ ਜਿਹੜੀ ਸ਼ਾਂਤੀ ਆ ਉਹ ਫਿਰ ਰਹਿ ਸਕਦੀ ਹੈ।
ਖਾਲਸਾ ਜੀ, ਇਹ ਪੰਜਾਬ ਮੈਗਜ਼ੀਨ ਜਾਂ ਸ਼ਹੀਦਾਂ ਸਿੰਘਾਂ ਦੀਆਂ ਪਹਿਲਾਂ ਵੀ ਤੁਸੀਂ ਕਿਤਾਬਾਂ ਲਿਖੀਆਂ, ਪਰ ਅੱਜ ਕੱਲ੍ਹ ਦਾ ਮਾਹੌਲ ਜਿਹੜਾ ਨਸ਼ੇ ਵੱਲ ਨੌਜਵਾਨ ਜਾ ਰਿਹਾ, ਉਹਦੇ ਬਾਰੇ ਕੋਈ ਕਿਤਾਬ ਲਿਖੀ ਜਾਏਗੀ?
ਦੇਖੋ, ਇਹ ਉਪਰਾਲੇ ਤੇ ਅਸੀਂ ਲਗਾਤਾਰ ਲੰਬੇ ਸਮੇਂ ਤੋਂ ਹੀ ਕਰਦੇ ਆ ਰਹੇ ਹਾਂ। ਜਿਵੇਂ ਸ਼ਹੀਦਾਂ ਸਿੰਘਾਂ ਬਾਬਤ ਦਾਸ ਨੇ ਕਾਫੀ ਕਿਤਾਬਾਂ ਜਿਹੜੀਆਂ ਆ ਉਹ ਲਿਖੀਆਂ, ਦੀਪ ਸਿੱਧੂ ਵੀਰ ਉੱਤੇ ਵੀ ਹੋਂਦ ਦਾ ਨਗਾਰਚੀ ਕਿਤਾਬ ਲਿਖੀ ਗਈ। ਇਸੇ ਤਰ੍ਹਾਂ ਭਾਈ ਮਨਜੀਤ ਸਿੰਘ ਭੋਗਲ ਹੋਣਾਂ ਦੇ ਸਾਥੀ ਡਾਕਟਰ ਸੁਰਜੀਤ ਸਿੰਘ ਜਰਮਨੀ ਨੇ ਵੀ ਜਿਹੜੀਆਂ ਕਿਤਾਬਾਂ ਆ ਉਹ ਲਿਖੀਆਂ। ਫਤਿਹਨਾਮਾ ਮੈਗਜ਼ੀਨ ਰਾਹੀਂ ਜਾਂ ਪਹਿਰੇਦਾਰ ਅਖਬਾਰ ਰਾਹੀਂ ਵੀ ਅਸੀਂ ਆਪਣੀ ਜਿਹੜੀ ਗੱਲ ਆ ਉਹ ਕਰਦੇ ਰਹੇ। ਤੇ ਹੁਣ ਵੀ ਭਵਿੱਖ ਦੇ ਵਿੱਚ ਪੰਥ ਅਤੇ ਪੰਜਾਬ ਦੇ ਜਿਹੜੇ ਮੁੱਦੇ ਆ ਜਾਂ ਕੁਝ ਘਟਨਾਵਾਂ ਆ, ਇਹਦੇ ਬਾਬਤ ਅਸੀਂ ਜਿਹੜੀਆਂ ਕਿਤਾਬਾਂ ਆ ਉਹ ਪੇਸ਼ ਕਰਾਂਗੇ।
ਸਿੰਘ ਸਾਹਿਬ, ਲਗਾਤਾਰ ਹੀ ਪਾਣੀਆਂ ਦਾ ਮੁੱਦਾ ਬੜਾ ਗੰਭੀਰ ਬਣਿਆ ਹੋਇਆ ਹੈ। ਤੁਹਾਡੀ ਪੰਜਾਬ ਕਿਤਾਬ ਦੇ ਵਿੱਚ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਵੀ ਗੱਲਬਾਤ ਲਿਖੀ ਗਈ ਹੈ। ਇਸ ਸਮੇਂ ਜੋ BBMB ਵੱਲੋਂ ਹਰਿਆਣੇ ਨੂੰ ਪਾਣੀ ਦਿੱਤਾ ਜਾ ਰਿਹਾ ਹੈ, ਉਸ ਨੂੰ ਕਿਸ ਤਰੀਕੇ ਦੇਖਦੇ ਹੋ ਤੇ ਕਿਸ ਤਰੀਕੇ ਦੀ ਲੜਾਈ ਜਿਹੜੀ ਉਹ ਹੋਣੀ ਚਾਹੀਦੀ ਹੈ ਪੰਜਾਬ ਦੇ ਪਾਣੀ ਨੂੰ ਬਚਾਉਣ ਲਈ?
ਦੇਖੋ, ਬਹੁਤ ਸਾਰੇ ਵਿਦਵਾਨ ਇਹ ਗੱਲ ਆਖਦੇ ਆ ਕਿ ਜਿਹੜੀ ਹੁਣ ਅਗਲੀ ਸੰਸਾਰ ਜੰਗ ਹੋਣੀ ਆ ਨਾ, ਉਹ ਪਾਣੀਆਂ ਦੇ ਮੁੱਦੇ ਕਰਕੇ ਹੀ ਹੋਣੀ ਆ। ਸੋ ਇਹ ਮਹਿਸੂਸ ਕਰਦੇ ਆ ਕਿ ਸ਼ੁਰੂ ਹੁੰਦੀ ਵੀ ਜਿਹੜੀ ਆ ਉਹ ਦਿਸ ਰਹੀ ਆ। ਜਿਵੇਂ ਪਾਕਿਸਤਾਨ ਨੇ ਵੀ ਇਹ ਗੱਲ ਆਖੀ ਸੀ ਕਿ ਜੇਕਰ ਭਾਰਤ ਨੇ ਪਾਣੀ ਰੋਕਿਆ ਤਾਂ ਇਹਨੂੰ ਜਿਹੜਾ ਆ ਜੰਗ ਜਿਹੜਾ ਸਮਝਿਆ ਜਾਵੇਗਾ। ਸੋ ਪੰਜਾਬ ਦਾ ਜਿਹੜਾ ਪਾਣੀ ਆ ਉਹ ਤਾਂ ਲੰਬੇ ਸਮੇਂ ਤੋਂ ਹੀ ਜਿਹੜਾ ਆ ਲੁੱਟਿਆ ਜਾ ਰਿਹਾ, ਖਾਸ ਕਰਕੇ 1947 ਤੋਂ ਲਗਾਤਾਰ ਹਰਿਆਣਾ ਨੂੰ, ਰਾਜਸਥਾਨ ਨੂੰ, ਹਿਮਾਚਲ ਨੂੰ, ਦਿੱਲੀ ਨੂੰ ਜਿਹੜਾ ਪਾਣੀ ਉਹ ਦਿੱਤਾ ਜਾ ਰਿਹਾ। ਤੇ ਜਿਸ ਸਮੇਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ 19 ਜੁਲਾਈ 1982 ਨੂੰ ਧਰਮ ਯੁੱਧ ਮੋਰਚਾ ਵੀ ਲਗਾਇਆ ਸੀ ਤੇ ਉਹਦੇ ਅਨੰਦਪੁਰ ਸਾਹਿਬ ਦੇ ਵਿੱਚ ਵੀ ਇਹ ਮੰਗਾਂ ਸਨ ਕਿ ਰਾਈਪੇਰੀਅਨ ਕਾਨੂੰਨ ਅਨੁਸਾਰ ਜਿਹੜਾ ਪੰਜਾਬ ਦਾ ਜਿਹੜਾ ਪਾਣੀ ਆ, ਉਹਦਾ ਜਿਹੜਾ ਪਹਿਲਾ ਹੱਕ ਆ, ਉਹ ਪੰਜਾਬ ਦਾ ਆ ਤੇ ਪੰਜਾਬ ਦੇ ਦਰਿਆਈ ਪਾਣੀਆਂ ਦਾ ਜਿਹੜਾ ਮਾਲਕ ਆ, ਉਹ ਪੰਜਾਬ ਆ। ਪਰ ਇਹਦੇ ਉੱਤੇ ਜਿਹੜਾ ਕੇਂਦਰ ਆ, ਦਿੱਲੀ ਸਰਕਾਰ ਆ, ਉਹਨੇ ਕਬਜ਼ਾ ਕੀਤਾ ਹੋਇਆ ਆ ਤੇ ਪੰਜਾਬ ਦਾ ਜਿਹੜਾ ਪਾਣੀ ਲੁੱਟ ਕੇ ਦੂਜੇ ਰਾਜਾਂ ਨੂੰ ਦਿੱਤਾ ਜਾ ਰਿਹਾ ਆ। ਪਰ ਦੂਜੇ ਰਾਜਾਂ ਦੇ ਕੋਲ ਜਿਹੜੀਆਂ ਉਹਨਾਂ ਦੇ ਕੋਲ ਕੁਦਰਤੀ ਸਰੋਤ ਆ, ਕੁਦਰਤੀ ਚੀਜ਼ਾਂ ਆ, ਜਿਵੇਂ ਕੋਲਾ ਹੋ ਗਿਆ ਜਾਂ ਪੱਥਰ ਹੋ ਗਿਆ, ਉਹ ਜਦੋਂ ਪੰਜਾਬ ਦੇ ਵਿੱਚ ਆਉਂਦਾ ਆ ਤੇ ਪੈਸਾ ਲਿਆ ਜਾਂਦਾ, ਪਰ ਜਦੋਂ ਪੰਜਾਬ ਦਾ ਜਿਹੜਾ ਕੁਦਰਤੀ ਸਰੋਤ ਪਾਣੀ ਜਦੋਂ ਉਹ ਲਿਆ ਜਾਂਦਾ ਆ ਤੇ ਕੋਈ ਵੀ ਜਿਹੜੀ ਕੀਮਤ ਆ ਉਹ ਨਹੀਂ ਤਾਰੀ ਜਾਂਦੀ। ਅਸੀਂ ਸਮਝਦੇ ਹਾਂ ਕਿ ਦਿੱਲੀ ਦੇ ਹਾਕਮ ਉਹ ਪੰਜਾਬ ਦੀ ਧਰਤੀ ਨੂੰ ਰੇਗਿਸਤਾਨ ਬਣਾਉਣਾ ਚਾਹੁੰਦੇ ਆ, ਪੰਜਾਬ ਦਾ ਜਿਹੜਾ ਪਾਣੀ ਆ ਉਹ ਲੁੱਟਣਾ ਚਾਹੁੰਦੇ ਆ। ਜਿਵੇਂ ਹੁਣ ਵੀ ਕਾਫੀ ਸਾਰੇ ਬਿਆਨ ਆ ਰਹੇ ਆ ਕਿ ਪੰਜਾਬ ਦੇ ਕੋਲ ਤਾਂ ਇੱਕ ਵੀ ਵਾਧੂ ਬੂੰਦ ਨਹੀਂ ਆ ਕਿਸੇ ਨੂੰ ਪਾਣੀ ਦੀ ਦੇਣ ਵਾਸਤੇ, ਪਰ ਗੱਲ ਇਹ ਆ ਕਿ ਇਹਦੇ ਨਾਲ ਨਾਲ ਨਹਿਰਾਂ ਬਣਾ ਕੇ ਲਗਾਤਾਰ ਰਾਜਸਥਾਨ ਅਤੇ ਹਰਿਆਣੇ ਵੱਲੋਂ ਸਾਡਾ ਜਿਹੜਾ ਪਾਣੀ ਆ ਉਹ ਲੁੱਟਿਆ ਜਾ ਰਿਹਾ ਆ।
ਜੀ ਖਾਲਸਾ ਜੀ, ਅੱਜ ਕੱਲ੍ਹ ਜੋ ਮਾਹੌਲ ਚੱਲ ਰਿਹਾ ਪੰਜਾਬ 'ਚ, ਉਹਨੂੰ ਕਿੱਦਾਂ ਦੇਖ ਰਹੇ ਜੰਗ ਦੇ ਬਾਰੇ?
ਜੰਗ ਦਾ ਮਾਹੌਲ ਸਾਨੂੰ ਜਿਹੜੀ ਜਾਣਕਾਰੀ ਮਿਲਦੀ ਆ, ਮੀਡੀਆ ਤੋਂ ਮਿਲਦੀ ਆ, ਤੇ ਭਾਰਤ ਦਾ ਜਿਹੜਾ ਗੋਦੀ ਮੀਡੀਆ ਕਹਿ ਲਓ ਜਾਂ ਨੈਸ਼ਨਲ ਮੀਡੀਆ ਵਾ, ਉਹ ਆਪਣੀ ਸਾਖ ਤੇ ਸਾਰੀ ਆਪਣੀ ਜਿਹੜੀ ਇੱਜ਼ਤ ਆ, ਉਹ ਗਵਾ ਚੁੱਕਾ ਆ। ਸੋ ਜੇ ਆਪਾਂ ਇੰਟਰਨੈਸ਼ਨਲ ਜਿਹੜਾ ਮੀਡੀਆ ਵਾ, ਜੇ ਆਪਾਂ ਉਹਦੇ ਤੇ ਯਕੀਨ ਕਰੀਏ, ਜਿਵੇਂ ਇਸ ਵੇਲੇ ਤੇ ਉਹੀ ਸੱਚ ਬੋਲ ਰਿਹਾ ਵਾ, ਜਿਵੇਂ BBC ਹੋ ਗਿਆ, CNN ਹੋ ਗਿਆ, ਤੇ ਇਹਨਾਂ ਤੋਂ ਇਲਾਵਾ ਜਿਹੜੇ ਹੋਰ ਵਿਦੇਸ਼ੀ ਚੈਨਲ ਆ, ਉਹਨਾਂ ਦੇ ਹਿਸਾਬ ਨਾਲ ਤੇ ਐਵੇਂ ਹੀ ਲੱਗਦਾ ਵਾ ਕਿ ਜਿਵੇਂ ਪੰਜਾਬ ਨੂੰ ਜਿਹੜਾ ਬੜੀ ਮੁਸ਼ਕਲ ਪਰਮਾਤਮਾ ਨੇ ਬਚਾ ਲਿਆ ਵਾ। ਇਹ ਭਾਰਤ ਤੇ ਪੰਜਾਬ ਨੂੰ ਤਬਾਹ ਕਰਨ ਦੇ ਉੱਤੇ ਤੁਲਿਆ ਸੀਗਾ, ਪੰਜਾਬ ਨੂੰ ਜੰਗ ਦਾ ਮੈਦਾਨ ਜਿਹੜਾ ਬਣਾ ਰਿਹਾ ਸੀਗਾ, ਲਹਿੰਦੇ ਨੂੰ ਵੀ ਤੇ ਚੜ੍ਹਦੇ ਨੂੰ ਵੀ। ਸੋ ਜਦੋਂ ਭਾਰਤ ਨੇ ਪਾਕਿਸਤਾਨ ਦੇ ਉੱਤੇ ਹਮਲਾ ਕੀਤਾ, ਜਿਵੇਂ ਵਿਦੇਸ਼ੀ ਮੀਡੀਆ ਦੱਸਦਾ ਆ, ਤੇ ਅਗਲੇ ਪਾਸਿਓਂ ਚਾਈਨਾ ਜਿਹੜਾ ਪਾਕਿਸਤਾਨ ਦੇ ਨਾਲ ਸੀਗਾ, ਤੇ ਆਪਾਂ ਇੱਕ ਖਬਰ ਸੁਣੀ ਸੀਗੀ ਕਿ ਪਾਕਿਸਤਾਨ ਦੇ ਵਿੱਚ ਇੱਕ 4 ਪੁਆਇੰਟ ਤੀਵਰਤਾ ਦਾ ਜਿਹੜਾ ਭੁਚਾਲ ਆਇਆ। ਸੋ ਵਿਦੇਸ਼ੀ ਮੀਡੀਆ ਨੇ ਇਹ ਦੱਸਿਆ ਵੀ ਉਹ ਭੁਚਾਲ ਨਹੀਂ ਸੀਗਾ, ਉਹ ਪਾਕਿਸਤਾਨ ਨੇ ਆਪਣਾ ਪਰਮਾਣੂ ਟੈਸਟ ਕੀਤਾ, ਜਿਹਦੇ ਤੋਂ ਭਾਰਤ ਨੇ ਜਦੀ ਆਪਣੇ ਪੈਰ ਜਿਹੜੇ ਆ ਪਿੱਛੇ ਖਿੱਚ ਲਏ ਕਿ ਸਾਡਾ ਜਿਹੜਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਵਾ। ਜੇ ਉਹ ਵਿਦੇਸ਼ੀ ਮੀਡੀਆ ਦਾ ਹਿਸਾਬ ਲਾਈਏ ਤੇ ਅਮਰੀਕਾ ਕੋਲੋਂ ਭਾਰਤ ਭੱਜਿਆ ਗਿਆ ਕਿ ਸਾਨੂੰ ਇਹਦੇ ਤੋਂ ਖਹਿੜਾ ਛਡਾਓ, ਸਾਡੇ ਤੇ ਜਹਾਜ਼ ਜਿਹੜੇ ਚਾਈਨਾ ਦੀ ਟੈਕਨੋਲੋਜੀ ਨੇ ਸੁੱਟ ਦਿੱਤੇ ਆ, ਤੇ ਸਾਨੂੰ ਇਸ ਹਿਸਾਬ ਨਾਲ ਬਚਾਓ ਵੀ ਸਾਡੀ ਇੱਜ਼ਤ ਵੀ ਬਚਦੇ ਤੇ ਅਸੀਂ ਵੀ ਬਚ ਜਾਈਏ। ਸੋ ਉਸ ਹਿਸਾਬ ਦੇ ਨਾਲ ਵੇਖਿਆ ਜਾਏ ਕਿ ਪਰਮਾਤਮਾ ਨੇ ਜਿਹੜੀ ਬੜੀ ਮਿਹਰ ਕੀਤੀ ਆ, ਸਿੱਖਾਂ ਨੇ ਜਿਹੜੀਆਂ ਅਰਦਾਸਾਂ ਕੀਤੀਆਂ ਸੀਗੀਆਂ ਵੀ ਸਾਡੇ ਪੰਜਾਬ ਨੂੰ ਬਚਾਇਆ ਜਾ ਸਕੇ। ਭਾਰਤ ਜਿਹੜਾ ਪੰਜਾਬ ਨੂੰ ਤਬਾਹ ਕਰਨ ਤੇ ਤੁਲਿਆ ਸੀਗਾ ਵਿਦੇਸ਼ੀ ਮੀਡੀਆ ਦੇ ਹਿਸਾਬ ਦੇ ਨਾਲ, ਉਹ ਸਾਡਾ ਜਿਹੜਾ ਪੰਜਾਬ ਬਚ ਗਿਆ ਵਾ ਤੇ ਪੰਜਾਬ ਨੇ ਵੀ ਜਿਹੜਾ ਸੁੱਖ ਦਾ ਸਾਹ ਲਿਆ ਵਾ। ਤੁਸੀਂ ਵੇਖ ਸਕਦੇ ਹੋ ਵੀ ਪੰਜਾਬ ਦੇ ਵਿੱਚ ਜਿਹੜੀਆਂ ਲਾਈਟਾਂ ਬੰਦ ਸੀਗੀਆਂ, ਸਕੂਲ ਬੰਦ ਸੀਗੇ, ਕਾਰੋਬਾਰ ਬੰਦ ਸੀਗੇ ਤੇ ਦੂਜੇ ਪਾਸੇ ਭਾਰਤ ਦੇ ਜਿਹੜੇ ਦੂਜੇ ਹਿੱਸੇ ਆ, ਉੱਥੇ ਜਸ਼ਨ ਮਨਾਏ ਜਾ ਰਹੇ ਸੀਗੇ, IPL ਦੇ ਮੈਚ ਖੇਡੇ ਜਾਂਦੇ ਸੀਗੇ, ਭੰਗੜੇ ਪਾਏ ਜਾਂਦੇ ਸੀਗੇ, ਬੱਚੇ ਸਕੂਲ ਜਾਣ ਡੇ ਸੀਗੇ, ਵੰਨ ਸੁਵੰਨੇ ਜਿਹੜੇ ਬਿਆਨ ਆਉਣ ਡੇ ਸੀਗੇ। ਸਿਰਫ ਪੰਜਾਬ ਹੀ ਸੀਗਾ ਜਿਹਨੂੰ ਇੱਕ ਫਿਕਰ ਸੀਗੀ ਕਿ ਸਾਡਾ ਕੀ ਬਣੇਗਾ, ਲੜਾਈ ਭਾਰਤ ਦੀ ਤੇ ਪਾਕਿਸਤਾਨ ਦੀ ਆ, ਅਸੀਂ ਵਿੱਚ ਕਿਉਂ ਪੀਸੇ ਜਾ ਰਹੇ ਹਾਂ। ਸੋ ਸਾਡਾ ਜਿਹੜਾ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਬੜਾ ਵਧੀਆ ਬਚਾਅ ਹੋ ਗਿਆ।
ਜੀ ਮੈਮ, ਆਪਣਾ ਨਾਮ ਦੱਸ ਕੇ ਤੇ ਅੱਜ ਜਿਹੜਾ ਮੈਗਜ਼ੀਨ ਰਿਲੀਜ਼ ਕੀਤੀ ਗਈ, ਕੀ ਕਹਿਣਾ?
ਮੇਰਾ ਨਾਮ ਰਸ਼ਪਿੰਦਰ ਕੌਰ ਗਿੱਲ ਹੈ। ਪੀਂਘਾਂ ਸੋਚਦੀਆਂ ਸਾਹਿਤ ਮੰਚ ਦੇ ਮੈਂ ਪ੍ਰਧਾਨ ਹਾਂ ਔਰ ਪੀਂਘਾਂ ਸੋਚਦੀਆਂ ਮੈਗਜ਼ੀਨ ਜਿਹੜੀ ਹੈ, ਉਹਦੀ ਮੈਂ ਸੰਪਾਦਕ ਵੀ ਹਾਂ। ਔਰ ਬਤੌਰ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਵੂਮਨ ਵਿੰਗ ਦੀ ਮੈਂ ਜਨਰਲ ਸੈਕਟਰੀ ਵੀ ਹਾਂ। ਅੱਜ ਅਸੀਂ ਪੰਜ ਆਬ ਦੀ ਗੱਲ ਕਰਨ ਆਏ ਹਾਂ। ਪੰਜ ਆਬ ਮੈਗਜ਼ੀਨ ਜਿਹੜਾ ਉਹ ਜਰਮਨੀ ਤੋਂ ਨਿਕਲ ਰਿਹਾ ਹੈ। ਮਨਜੀਤ ਸਿੰਘ ਜੀ ਭੋਗਲ ਜੀ ਇਹ ਐਡੀਟਰ ਨੇ ਮੇਨ, ਡਾਕਟਰ ਸੁਰਜੀਤ ਸਿੰਘ ਜਰਮਨੀ ਸਹਿ ਸੰਪਾਦਕ ਨੇ। ਇਹ ਜਿਹੜਾ ਪੰਜ ਆਬ ਹੈਗਾ ਨਾ, ਇਹ ਦੋਨੋਂ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਿਹਾ, ਲਹਿੰਦੇ ਨੂੰ ਤੇ ਚੜ੍ਹਦੇ ਨੂੰ, ਦੋਨੋਂ ਪੰਜਾਬ ਦੇ ਕਲਚਰ ਨੂੰ ਰਿਪਰੈਜ਼ੈਂਟ ਕਰ ਰਿਹਾ ਹੈ। ਇਹਨਾਂ ਦੀ ਵੈਬਸਾਈਟ, ਇਹਨਾਂ ਦਾ ਈ-ਪੇਪਰ ਜਿਹੜਾ ਹੈਗਾ ਹੈ, ਇਹ ਦੋਨੋਂ ਪੰਜਾਬ ਦੀਆਂ ਆਪਣੀ ਵਿਰਾਸਤ ਨੂੰ, ਆਪਣੇ ਵਿਰਸੇ ਨੂੰ ਰਿਪਰੈਜ਼ੈਂਟ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਇਸ ਮੈਗਜ਼ੀਨ ਰਾਹੀਂ ਅਸੀਂ ਮੈਸੇਜ ਇਹੀ ਕਨਵੇ ਕਰਨਾ ਚਾਹੁੰਦੇ ਹਾਂ ਸਾਰੀ ਪੀੜ੍ਹੀ ਨੂੰ, ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ, ਕਿ ਤੁਸੀਂ ਆਪਣੇ ਵਿਰਸੇ ਨਾਲ ਜੁੜਨਾ ਹੈ, ਆਪਣੀਆਂ ਰਹੁ ਰੀਤਾਂ ਨਾਲ ਜੁੜਨਾ ਹੈ। ਆਪਣਾ ਜਿਹੜਾ ਸਾਡਾ ਮੇਨ ਇਸ ਪ੍ਰੋਬਲਮ ਚੱਲ ਰਹੀ ਹੈ ਪੰਜਾਬ ਦੇ ਵਿੱਚ ਸਿਆਸਤ ਦੀ, ਸਾਡੇ ਕੋਲ ਲੀਡਰਸ਼ਿਪ ਨਹੀਂ ਹੈ। ਜਿੰਨੀ ਵੀ ਪੁਰਾਣੀ ਲੀਡਰਸ਼ਿਪ ਆ, ਉਹਦੇ ਕਿੰਤੂ ਪਰੰਤੂ ਕਰਨ ਦੀ ਲੋੜ ਨਹੀਂ, ਉਹ ਸਾਰਿਆਂ ਦੇ ਸਾਹਮਣੇ ਆ। ਅਸੀਂ ਚਾਹੁੰਦੇ ਹਾਂ ਕਿ ਨਵੀਂ ਲੀਡਰਸ਼ਿਪ ਪੈਦਾ ਹੋਵੇ, ਨੌਜਵਾਨ ਲੀਡਰ ਆਣ। ਜਿਹੜੀ ਗੱਲ ਆ ਰਹੀ ਹੈ ਨਸ਼ਿਆਂ ਦੀ, ਨਸ਼ਿਆਂ ਚੋਂ ਸਾਡੇ ਵੀਰ ਭੈਣ ਨਿਕਲਣਗੇ ਤਾਂ ਹੀ ਅਸੀਂ ਇੱਕ ਵਧੀਆ ਆਗੂ ਲੈ ਕੇ ਆ ਸਕਦੇ ਹਾਂ। ਔਰ ਇੱਥੇ ਮੈਂ ਇੱਕ ਹੋਰ ਗੱਲ ਕਰਨੀ ਚਾਹਾਂਗੀ, ਹੁਣੇ ਮੇਰੀ ਮਨਜੀਤ ਵੀਰ ਜੀ ਨਾਲ ਵੀ ਗੱਲ ਹੋ ਰਹੀ ਸੀ ਕਿ ਮੇਨ ਪ੍ਰੋਬਲਮ ਸਾਡੀ ਕੀ ਆ, ਜਿਹੜੀ ਆਪਾਂ ਗੱਲ ਕਰਦੇ ਬਾਰ-ਬਾਰ ਕਿ ਨਸ਼ਿਆਂ ਤੋਂ ਆਪਾਂ ਬੱਚੇ ਜਿਹੜੇ ਆ ਸਾਡੇ ਉਹ ਜ਼ਿਆਦਾ ਗਲਤਾਨ ਹੋ ਰਹੇ ਆ, ਉਹ ਕਿਤੇ ਨਾ ਕਿਤੇ ਘਰ ਦੀ ਜਿਹੜੀ ਵਿਰਾਸਤ ਆ, ਕਲਚਰ ਆ, ਉਹਦਾ ਇਫੈਕਟ ਪੈਂਦਾ ਹੈ। ਜੇਕਰ ਘਰ ਦੀਆਂ ਮਾਵਾਂ, ਮੇਨ ਪਹਿਲਾ ਗੁਰੂ ਜਿਹੜਾ ਪਹਿਲਾ ਟੀਚਰ ਹੁੰਦਾ ਬੱਚੇ ਦਾ, ਉਹ ਘਰ ਦੀ ਮਾਂ ਹੁੰਦੀ ਹੈ। ਜੇ ਸਾਡੀਆਂ ਮਾਵਾਂ ਉਸ ਕਲਚਰ ਨੂੰ, ਉਸ ਵਿਰਾਸਤ ਨੂੰ ਆਪਣੇ ਬੱਚਿਆਂ ਤੱਕ ਪ੍ਰੋਵਾਈਡ ਕਰਨ ਔਰ ਸੀਰੀਅਸਲੀ ਨੋਟ 'ਚ ਲੈ ਕੇ ਜਾਣ, ਗੁਰਬਾਣੀ ਨਾਲ ਜੋੜਨ, ਗੁਰਮੁਖੀ ਨਾਲ ਜੋੜਨ, ਤੇ ਬੱਚਿਆਂ ਦੇ ਉੱਤੇ ਉਸ ਚੀਜ਼ ਦਾ ਬੜਾ ਪ੍ਰਭਾਵ ਪੈਂਦਾ ਹੈ। ਮੈਂ ਹੁਣੇ ਮਨਜੀਤ ਵੀਰ ਜੀ ਨਾਲ ਗੱਲ ਕਰ ਰਹੀ ਸੀ ਤੇ ਮੈਨੂੰ ਦੱਸਦੇ ਪਏ ਸੀ ਕਿ ਮੇਰੇ ਤੇ ਬੜਾ ਅਸਰ ਹੈ ਵਿਦੇਸ਼ 'ਚ ਰਹਿ ਕੇ ਵੀ। ਉਹ ਮੈਂ ਇਹਨਾਂ ਦੇ ਮੂੰਹੋਂ ਸੁਣਨਾ ਚਾਹਾਂਗੀ ਕਿ ਵੀਰ ਜੀ, ਤੁਸੀਂ ਦੱਸੋ ਕਿ ਜਦੋਂ ਤੁਸੀਂ ਵਿਦੇਸ਼ ਤੋਂ ਬਾਹਰ ਵਾਪਸ ਆਉਂਦੇ ਹੋ ਤੇ ਕੀ ਉਹੀ ਜੋ ਤੁਹਾਡੇ ਮਾਤਾ ਜੀ ਤੁਹਾਨੂੰ ਗਰਮੀਆਂ ਦੀ ਛੁੱਟੀਆਂ ਦੇ ਵਿੱਚ ਕਿਸ ਤਰ੍ਹਾਂ ਲੈ ਕੇ ਜਾਂਦੇ, ਕੀ ਅੱਜ ਵੀ ਉਸੇ ਗੱਲ ਤੇ ਹੋ ਜਾਂ ਉਸ ਚੀਜ਼ ਦਾ ਬਦਲਾਵ ਆਇਆ ਹੈ?
ਨਹੀਂ, ਨਹੀਂ, ਬਿਲਕੁਲ ਜੀ, ਉੱਥੇ ਉਹ ਅਸੀਂ ਅੱਜ ਵੀ ਉਸ ਗੱਲ ਤੇ ਹੀ ਹਾਂ। ਉਹ ਮੈਂ ਇੱਕ ਗੱਲ ਦੱਸਣੀ ਚਾਹਾਂਗਾ, ਜਿੱਦਾਂ ਭੈਣ ਜੀ ਹੁਣੀ ਕਿਹਾ ਵੀ ਜਿਹੜਾ ਘਰ ਦਾ ਮਾਹੌਲ ਆ ਨਾ, ਉਹਦਾ ਤੁਹਾਡੇ ਤੇ ਬਹੁਤ ਅਸਰ ਪੈਂਦਾ ਆ। ਮੈਂ ਦੱਸਣਾ ਚਾਹਾਂਗਾ ਕਿ ਮੇਰੇ ਮਾਤਾ ਜੀ, ਪਿਤਾ ਜੀ ਮੇਰੇ ਨਾਲ ਆਏ ਆ, ਔਰ ਜੇ ਅੱਜ ਸਾਡੀ ਧਾਰਮਿਕ ਬਿਰਤੀ ਆ ਤਾਂ ਉਹਦੇ ਵਿੱਚ 100% ਇਹਨਾਂ ਦਾ ਹੱਥ ਆ। ਉਹਦਾ ਕਾਰਨ ਇਹ ਹੁੰਦਾ ਹੈਗਾ ਕਿ ਜਦੋਂ ਅਸੀਂ ਛੋਟੇ ਹੁੰਦੇ ਸੀਗੇ, ਸਾਡੇ ਮਾਤਾ ਜੀ ਸਾਨੂੰ ਪਹਾੜਾਂ 'ਚ ਲਿਜਾਣ ਦੀ ਬਜਾਏ ਜਾਂ ਵੱਡੇ ਵੱਡੇ ਸ਼ਹਿਰਾਂ 'ਚ ਲਿਜਾਣ ਦੀ ਬਜਾਏ ਸਾਨੂੰ ਗੁਰਦੁਆਰਾ ਸਾਹਿਬ ਲੈ ਕੇ ਜਾਂਦੇ ਹੁੰਦੇ ਸੀਗੇ। ਉਹਦੇ ਵਿੱਚ ਇੱਕ ਰੂਟ ਬੰਨ੍ਹਿਆ ਹੁੰਦਾ ਹੈਗਾ, ਛੇਹਰਟਾ ਸਾਹਿਬ, ਤਰਨਤਾਰਨ ਸਾਹਿਬ, ਗੋਇੰਦਵਾਲ ਸਾਹਿਬ, ਦਰਬਾਰ ਸਾਹਿਬ, ਅਸੀਂ ਹਰ ਛੁੱਟੀਆਂ 'ਚ ਆਉਂਦੇ ਹੁੰਦੇ ਸੀ। ਔਰ ਜਦੋਂ ਅਸੀਂ ਰਾਤ ਨੂੰ ਸਾਨੂੰ ਸੌਣ ਤੋਂ ਪਹਿਲਾਂ ਜ਼ਰੂਰ ਸਾਖੀ ਸੁਣਾਈ ਜਾਂਦੀ ਹੁੰਦੀ ਸੀ।
ਬਿਲਕੁਲ।
ਔਰ ਜਿਹੜੀ ਗੁਰਬਾਣੀ ਆ, ਭਾਵੇਂ ਠੀਕ ਆ ਮੇਰਾ ਦੇਖਣ ਨੂੰ ਭੇਸ ਕੁਛ ਹੋਰ ਆ, ਪਰ ਜੇ ਮੈਂ ਅੱਜ ਕਹਾਂ ਕਿ ਜਪਜੀ ਸਾਹਿਬ ਮੇਰੇ ਘਰਦਿਆਂ ਨੇ ਮੈਨੂੰ ਘੋਲ ਕੇ ਪਿਲਾਤਾ।
ਪਿਲਾਤਾ।
ਹਨਾ?
ਬਿਲਕੁਲ।
ਔਰ ਮੈਂ ਦੁਨੀਆ ਦੇ ਕਿਸੇ ਵੀ ਕੋਨੇ ਤੇ ਜਿਹੜੀ ਹਾਲਤ 'ਚ ਵੀ ਰਿਹਾ, ਔਰ ਮੇਰੇ ਨਾਲ ਚੱਲਿਆ। ਔਰ ਅੱਜ ਦਾ ਜਿਹੜਾ ਸਾਰਾ ਆ ਪੰਜਾਬ ਦਾ ਜੇ ਮੈਂ ਦੇਖਦਾ ਆ ਵੀ ਇਹਦੇ ਮਗਰ, ਜਦੋਂ ਇਹਨੂੰ ਮੈਂ ਸਾਰੀ ਚੀਜ਼ ਨੂੰ ਵਿਚਾਰ ਕਰਕੇ ਦੇਖਦਾ, ਇਹਦੇ ਮਗਰ ਮੇਰੇ ਮਾਂ-ਬਾਪ ਦਾ ਹੀ ਹੱਥ ਆ, ਕਿਉਂਕਿ ਉਹਨੇ ਉਹ ਚੀਜ਼ ਮੇਰੇ ਵਿੱਚ ਪੈਦਾ ਅੰਦਰ ਵਾੜ ਦਿੱਤੀ।
ਵਾੜ ਦਿੱਤੀ।
ਔਰ ਜਿਹੜੀ ਉਹ ਕਦੀ ਨਹੀਂ ਨਿਕਲੀ।
ਬਿਲਕੁਲ।
ਸੋ ਇਸ ਕਰਕੇ ਸੁਨੇਹਾ ਮੈਂ ਇਹ ਦੇਣਾ ਚਾਹੁੰਦਾ ਆ ਕਿ ਮਾਂ ਦਾ ਬੱਚੇ ਦੇ ਜੀਵਨ ਤੇ ਬਹੁਤ ਵੱਡਾ ਰੋਲ ਹੁੰਦਾ ਆ।
ਬਿਲਕੁਲ।
ਔਰ ਮਾਵਾਂ ਨੂੰ ਆਪਣਾ ਫਰਜ਼ ਸਮਝਣਾ ਚਾਹੀਦਾ। ਜਿੱਥੇ ਨੌਜਵਾਨਾਂ ਨੂੰ ਆਪਣਾ ਫਰਜ਼ ਸਮਝਣਾ ਚਾਹੀਦਾ, ਮਾਵਾਂ ਨੂੰ ਵੀ ਆਪਣਾ ਫਰਜ਼ ਸਮਝਣਾ ਚਾਹੀਦਾ, ਤਾਂ ਕਿ ਉਹ ਆਪਣੇ ਬੱਚਿਆਂ ਨੂੰ ਧਾਰਮਿਕ ਬਿਰਤੀ ਨਾਲ ਔਰ ਜਿਹੜਾ ਆ ਪੰਜਾਬੀ ਕਲਚਰ ਨਾਲ ਜੋੜ ਕੇ ਰੱਖਣ।